ਹਾਂ ਜੀ ਮਨਿੰਦਰ ਰਾਏ ਕਿਹੜੇ ਪਿੰਡ ਤੋਂ ਆਪਾਂ ਭੁੱਲੜਾ ਕਿ ਮਾਮਲਾ ਕੀ ਕਿ ਜਿਹੜਾ ਹਸਪੀਟਲ ਚ ਆਇਆ ਕਿਦਾਂ ਉਹ ਹਵੇਲੀ ਨਹੀਂ ਜਾਂਦੇ ਪਏ ਸੀਗੇ ਮੋਟਰਸਾਈਕਲ ਤੇ ਅਮਗਰ ਲੱਗ ਗਿਆ ਲੜਾਇਆ ਵੀ ਮੋਟਰਸਾਈਕਲ ਇਹਨਾਂ ਨੇ ਕਿਦਾ ਰੋਕ ਲਿਆ ਫਿਰ ਦਾਤ ਮਾਰੇ ਇਹਨਾਂ ਨੇ ਹੂਨ ਲੈ ਕੇ ਤੇ ਮੋਟਰਸਾਈਕਲ ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ ਤਿੰਨੇ ਜਾਨੀ ਸੀ ਕਿੰਨੇ ਜਾਨੀ ਸੀ ਕੋਈ ਨਾਮ ਵਗੈਰਾ ਹੈ ਕੋਈ ਬੰਦਿਆਂ ਦਾ ਕਿੱਥੇ ਦੇ ਰਹਿਣ ਵਾਲੇ ਕੁਝ ਨਹੀਂ ਪਤਾ ਕਿ ਕੋਈ ਚੀਜ਼ ਵੀ ਹੋ ਕੇ ਲੱਗਿਆ ਹੁਣ ਫੋਨ ਤੇ ਮੋਟਰਸਾਈਕਲ ਹੈਂ ਫੋਨ ਤੇ ਮੋਟਰਸਾਈਕਲ ਫੋਨ ਤੇ ਮੋਟਰਸਾਈਕਲ ਮੇਰਾ ਮੋਟਰਸਾਈਕਲ ਮੋਟਰਸਾਈਕਲ ਸਪਲੈਂਡਰ ਤੇ ਫੋਨ ਕਿਹੜਾ ਸੀ ਆਪਣਾ ਆਈਫੋਨ ਸੀ ਆਈਫੋਨ ਕਿੱਥੇ ਹੋਈ ਸਾਰੀ ਇਹ ਗੱਦਬਾਦ ਇਹਦਾ ਨਿਕੜਾ ਚੌਕ ਬੈਂਕ ਵਾਲੇ ਰੋਡ ਤੇ ਆ ਪਿੰਡ ਦੇ ਵਿੱਚ ਹੀ ਹੋਈ ਭੁੱਲਾ ਦੇ ਸੋਸਾਇਟੀ ਤੋਂ ਤੇ ਕੀ ਕੀ ਮਾਰ ਕੇ ਗਿਆ ਤੁਹਾਡੇ ਦਾਤ ਮਾਰੇ ਦਾਤ ਦਾਤ ਇਹ ਜਾਣਕਾਰੀ ਪੁਲਿਸ ਤੋਂ ਵਗੈਰਾ ਨੂੰ ਦਿੱਤੀ ਤੁਸੀਂ ਹਾਂਜੀ ਪੁਲਿਸ ਨੂੰ ਸੂਚਨਾ ਦਿੱਤੀ ਇਸ ਮਾਮਲੇ ਨੂੰ ਲੈ ਕੇ ਹਾਂਜੀ ਪੁਲਿਸ ਆਈ ਸੀ ਤੁਹਾਡੇ ਬਿਆਨ ਵਗੈਰਾ ਲੈਣ ਕੀ ਮੰਗ ਕਰਦੇ ਜਿਹੜੀ ਇੰਦਾ ਹੋਈ ਟਰੋਡ ਨਿਕਲਣਾ ਸੀ ਸਾਹ ਦਿੱਤਾ ਜਾ ਵੀ ਉਹ ਬੰਦਾ ਫੜ ਲਿਆ ਕਿ ਮਾਮਲਾ ਜੀ ਕੋਈ ਕੱਟ ਨਹੀਂ ਹੈਗਾ ਇੱਥੇ ਬੱਚੇ ਖੇਡਦੇ ਪਏ ਸੀਗੇ ਤਾਂ ਇਧਰ ਸਿਗੇ ਵਾਲਾ ਆਇਆ ਸਾਡਾ ਇੱਥੇ ਖੜੇ ਸੀਗੇ ਨਿਆਣੇ ਧੁੱਪੇ ਤਾਂ ਪਿੱਛੋਂ ਆਏ ਆ ਬੰਦੇ ਤਾਂ ਇਹਨਾਂ ਦੇ ਦਾਤ ਮਾਰ ਗਏ ਆ ਤੇ ਆਈਫੋਨ ਤੇ ਮੋਟਰਸਾਈਕਲ ਖੋ ਕੇ ਲੈ ਗਏ ਆ ਤੇ ਉਹਨਾਂ ਦਾ ਮੋਟਰਸਾਈਕਲ ਫੜ ਲਿਆ ਆ ਤੇ ਇੱਕ ਨੱਠ ਕੇ ਇਧਰ ਖੇਤਾਂ ਵੱਲ ਚਲ ਗਿਆ ਸੀਗਾ ਮੁੰਡੇ ਮਗਰ ਗਏ ਫੜ ਕੇ ਲੈ ਕੇ ਆਏ ਉਹਨਾਂ ਕੋਲ ਦਾਤ ਸੀਗਾ ਜਿਹੜਾ ਨੱਠਿਆ ਉਹ ਮੁੰਡਿਆਂ ਮਗਰ ਵੀ ਉੱਥੇ ਜਾ ਕੇ ਨੱਠਿਆ ਫਿਰ ਉਹਨਾਂ ਨੇ ਮੁੰਡਿਆਂ ਨੇ ਉੱਥੋਂ ਫੜ ਕੇ ਲੈ ਕੇ ਆਏ ਆ ਕਿੰਨੇ ਵਿਅਕਤੀ ਆਏ ਸੀ ਕਿੰਨੇ ਮੋਟਰਸਾਈਕਲ ਸੀ ਮੋਟਰਸਾਈਕਲ ਇੱਕ ਤੇ ਸੀਗਾ ਜੀ ਜਿਹੜਾ ਜਿਹਦੇ ਉਹ ਪਰਦਾਤ ਮਾਰਿਆ ਉਹਦਾ ਨਾਮ ਵਗੈਰਾ ਕੀ ਉਹਦਾ ਨਾਮ ਮਨਿੰਦਰ ਆ ਜੀ ਮਨਿੰਦਰ ਕਿੱਥੇ ਦਾ ਰਹਿਣ ਵਾਲਾ ਭੁੱਲੜਾਈ ਦਾ ਭੁੱਲੜਾਈ ਹਾਂ ਜੀ ਠੀਕ ਉਹ ਕਿ ਲੈ ਗਿਆ ਉਹਦੇ ਕੋਲ ਉਹਦੇ ਕੋਲ ਆਈਫੋਨ ਸੀਗਾ ਜੀ ਤੇ ਮੋਟਰਸਾਈਕਲ ਲੈ ਕੇ ਉਹਦਾ ਫੋਕੀ ਇਹ ਪਿੰਡ ਵਾਲਿਆਂ ਨੇ ਫੜਿਆ ਜੀ ਇੱਥੇ ਇਹਨਾਂ ਦਾ ਚੋਰਾ ਦਾ ਜੀ ਹਾਂਜੀ ਨੌਜਵਾਨ ਜਿਹੜਾ ਗੱਪੂ ਕੀਤਾ ਕਿ ਕਿੱਥੇ ਦਾ ਰਹਿਣ ਵਾਲਾ ਦਾ ਇਹ ਬਰਨਾਲਾ ਕਹਿੰਦੇ ਆ ਤੇ ਇੱਕ ਜਿਹੜੇ ਦੋ ਆ ਤੇ ਉਹ ਡੱਡਰ ਮਹੱਲੇ ਦੇ ਆ ਕੀਡੇ ਬੜਾ ਦਾ ਨਾ ਕਰੇ ਤੇ ਇੱਕ ਦਾ ਨਾਮ ਪਰਾਣੀ ਕੀ ਲਿਆ ਉਹਨਾਂ ਨੇ ਮੰਗ ਜੀ ਸਾਡੇ ਨਿਆਣੇ ਕੋਈ ਸੇਵ ਨਹੀਂ ਹੈਗਾ ਜੀ ਤੇ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਪਿੰਡ ਵਿੱਚ ਥੋੜਾ ਗਸ਼ਤ ਵਿਵਹਾਰ ਤੇ ਸਾਡੇ ਨਿਆਣੇ ਸੇਵ ਰਹਿਣ ਯਾਨੀ ਕਿ ਨਿਆਣਾ ਕੋਈ ਨਹੀਂ ਸੇਵ ਹੈਗਾ ਪ੍ਰਿੰਸ ਪ੍ਰਿੰਸ ਕਿੱਥੇ ਦਾ ਰਹਿਣ ਵਾਲਾ ਤੂੰ ਬਰਨਾਲਾ ਹੈ ਬਰਨਾਲਾ ਬਰਨਾਲਾ ਇੱਥੇ ਕੀ ਕਰਨ ਆਇਆ? ਆਹ ਦੱਸ ਦਿਆ ਜੀ। ਕੱਢ ਕੇ ਹੈਂ ਮੁੰਡੇ ਦੇ ਨਾਲ ਆਇਆ ਜੀ। ਕਿਹੜੇ ਮੁੰਡੇ ਨਾਲ ਆਇਆ? ਡੇਵਿਡ ਨਾਲ ਹੈਂ ਡੇਵਿਡ। ਅੱਛਾ ਕੱਥੇ ਆਇਆ ਸੀ ਤੂੰ? ਮੋਟਰਸਾਈਕਲ ਤੇ ਉਹ ਮੋਟਰਸਾਈਕਲ ਘੜਾ 500 ਉੱਤੇ। ਅੱਛਾ ਤੇ ਇੱਥੇ ਕੀ ਕੀਤਾ ਆ ਗਏ ਭੁੱਲੜਾ ਪਿੰਡ 'ਚ। ਉਹ ਮੁੰਡੇ ਨੇ ਉਹ ਦੇਖੋ ਇਨਸਾਨ ਖੋਇਆ। ਫੋਨ ਚੋਲ ਗਿਆ ਤੇ ਮੋਟਰਸਾਈਕਲ ਹੋਇਆ। ਫੋਨ ਕੱਲ ਹੀ ਖੋਇਆ ਉਹ ਕੋ ਮੋਟਰਸਾਈਕਲ ਕੱਲ ਹੀ ਖੋਇਆ। ਉਹ ਬਈ ਡੇਵਿਡ ਨੇ ਖੋਇਆ ਜਿਹੜਾ ਕੋ ਕੇ ਲੈ ਗਿਆ ਉਹ ਫੋਨ ਵੀ ਲੈ ਗਿਆ ਤੇ ਮੋਟਰਸਾਈਕਲ ਵੀ ਲੈ ਗਿਆ। ਡੇਵਿਡ ਨੇ ਲੈ ਗਿਆ ਡੇਵਿਡ ਨੇ। ਡੇਵਿਡ ਕ ਡੇਵਿਡ ਡਰਮਨ ਲੇਦਾ ਕਿੱਥੇ ਦਾ ਰਹਿਣ ਵਾਲਾ ਡੈਕਟਰ ਮੱਲੇ ਦਾ ਡੈਕਟਰ ਮੱਲੇ ਦਾ ਹਾਂਜੀ ਮੁੰਡੇ ਨੂੰ ਗੱਲ ਇਹ ਕੁੱਟਿਆ ਮਾਰਿਆ ਉਹ ਬਾਈ ਨਾਲ ਦੇ ਨੇ ਮਾਰਿਆ ਉਹਦੀ ਲਾਕਡਾਟ ਸੀ ਉਹਦੀ ਗੱਲ ਉਹ ਲਾਕਡਾਟ ਤੇਰੀ ਕਾਦੀ ਆ ਭਾਈ ਮੇਰੀ ਨਹੀਂ ਹੈਗੀ ਕੋਈ ਵੀ ਲਾਕਡਾਟ ਮੁੰਡੇ ਨਾਲ ਕਿੰਨੇ ਬੰਦੇ ਸੀ ਨਾਲ ਕਿੰਨੇ ਬੰਦੇ ਸੀ ਤੇਰੇ ਨਾਲ ਦੋ ਜਣੇ ਸੀ ਦੋ ਬੰਦੇ ਨਸ਼ੇ ਕੀਤੇ ਦੋਵਾਂ ਨੇ ਤੂੰ ਕੀਤਾ ਮੈਂ ਦਵਾਈ ਖਾਦੀ ਆ ਕਾਦੀ ਦਵਾਈ ਖਾਦੀ ਆ ਸਿਵਲ ਤੋਂ ਲੇਖ ਹੈ ਸਿਵਲ ਦਰਿਆ ਕਰ ਤੇਰੇ ਨਾਲ ਦੀ ਕਿੱਥੇ ਰਹਿਣ ਵਾਲੇ ਕਿੱਥੇ ਦੇ ਰਹਿਣ ਵਾਲੇ ਦੋ ਮੁੰਡੇ ਡੈਕਟਰ ਮੱਲੇ ਦੇ ਦੋਨੇ ਡੈਕਟਰ ਮੱਲੇ ਦੇ ਕੀ ਨਾਮ ਉਹਨਾਂ ਦੇ ਨਾਮ ਵਗੈਰਾ ਇੱਕ ਦਰ ਨੂੰ ਡੇਵਿਡ ਦੂਜੇ ਦੇ ਨਾਲ ਕੀ ਆ ਦੂਸਰਾ ਮਨੂ ਹੈ ਮਨੂ ਮਨ ਮਨੂ ਮਾਮਲਾ ਇਹਦਾ ਉਹਨੇ ਦੋ ਸਟੇਟਮੈਂਟ ਲਖਾਈ ਆ ਸਟੇਟਮੈਂਟ ਦੇ ਆਧਾਰ ਤੇ ਕੈਨੇਡਾ ਵੀ ਉਧਰੋਂ ਆਣਿਆ ਸੀਗਾ ਮੇਰਾ ਦੋਸਤ ਨਾਲ ਹੀ ਆ ਮੋਟਰਸਾਈਕਲ ਤੇ ਤਿੰਨ ਜਣੇ ਆਏ ਆ ਤੇ ਜਿਨ੍ਹਾਂ ਨੇ ਮੇਰਾ ਮੇਰਾ ਮੋਬਾਈਲ ਖੋਲਿਆ ਬਾਦ ਉਹ ਜੇ ਮੇਰਾ ਮੋਟਰਸਾਈਕਲ ਖੋਹ ਲਈ ਉਹ ਸੀ ਕੀਤੀ ਲੜਾਈ ਉਹ ਦਾਤ ਕੇ ਮਾਰਨੇ ਸੱਟਾਂ ਲੱਗੀਆਂ ਜੋ ਬਿਆਨ ਲਖਾਇਆ ਉਸਨੂੰ ਕਾਰਵਾਈ ਕਰਨੀ ਕੀ ਲੱਗ ਰਿਹਾ ਸਰ ਕੋਈ ਰੰਜਿਸ਼ ਵਗੈਰਾ ਕੀ ਬਾਕੀ ਉਹ ਵਾਰਦਾਤ ਇਹ ਚੀਜ਼ ਹੋਈ ਹੋਈ ਹੈ ਮੇਰੇ ਮੋਬਾਈਲ ਮੇਰਾ ਮੋਟਰਸਾਈਕਲ ਖੋਹ ਕੇ ਲੈ ਗਏ ਮੋਟਰਸਾਈਕਲ ਖੋਹ ਕੇ ਲੈ ਗਿਆ ਉਹਦੇ ਦੱਸਣਾ ਮਤਾਵਾ ਕਿ ਮੋਟਰਸਾਈਕਲ ਦਾ ਤੇਲ ਮੁੱਕ ਰਿਹਾ ਪਤਾ ਕਰਕੇ ਉਹਦਾ ਮੋਟਰਸਾਈਕਲ ਖੋਹ ਲਿਆ ਤੇ ਕਿ ਜਿਹੜਾ ਵਿਅਕਤੀ ਕਹਿੰਦੇ ਮੁੱਕੇ ਦੇ ਪਿੰਡ ਦੇ ਲੋਕਾਂ ਨੇ ਫੋਲ ਲਿਆ ਹਾਂਜੀ ਤਿੰਨ ਜਣੇ ਸੀਗੇ ਦੋਨਾਂ ਜੇ ਇੱਕ ਨੂੰ ਮਾਰ ਲਿਆ ਉਹ ਤੋਂ ਪੁੱਛ ਕੇ ਕਰਕੇ ਜੋ ਵੀ ਗੱਲ ਸਾਹਮਣੇ ਆਉਂਦੀ ਹੈ ਤੁਹਾਨੂੰ ਰੱਖਣੀ ਜੋ ਕਿ ਪੇਸ਼ੈਂਟ ਸਾਡੇ ਕੋਲ ਅਲਰਜੀ ਹਿਸਟਰੀ ਅਸਾਲਟ ਦੇ ਨਾਲ ਆਇਆ ਤੇ ਪੇਸ਼ੈਂਟ ਦੇ ਇੰਜੈਸ਼ਨ ਨੂੰ ਦੇਖਦੇ ਹੋਏ ਐਮਐਲਆਰ ਕੱਟ ਦਿੱਤੀ ਗਈ ਹੈ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ ਤੇ ਹਾਲ ਦੀ ਘੜੀ ਪੇਸ਼ੈਂਟ ਨੂੰ ਅੰਡਰ ਅਬਜ਼ਰਵੇਸ਼ਨ ਲਈ ਐਡਮਿਟ ਕੀਤਾ ਗਿਆ ਕੰਡੀਸ਼ਨ ਕਿਦਾਂ ਲੱਦੀ ਕੁਸ਼ਣ ਦੀ ਪੇਸ਼ੈਂਟ ਦੀ ਕੰਡੀਸ਼ਨ ਹਾਲ ਦੀ ਘੜੀ ਥੋੜੀ ਸਟੇਬਲ ਹੈ